ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਜਾਂਚ ਦੌਰਾਨ ਫਰੀਦਕੋਟ ਪੁਲਿਸ ਨੇ ਟਿੰਡਰ ਐਪ ਤੋਂ ਇੱਕ ਅਕਾਊਂਟ ਦੀ ਜਾਣਕਾਰੀ ਮੰਗੀ ਸੀ। ਪੁਲਿਸ ਨੇ ਸ਼ੱਕ ਜ਼ਾਹਰ ਕੀਤਾ ਸੀ ਕਿ ਅਕਾਊਂਟ amritpal singh ਦਾ ਹੋ ਸਕਦਾ ਹੈ ਤੇ ਇਸ ਦੇ ਅਕਾਊਂਟ ਦੀ ਜਾਣਕਾਰੀ ਮਿਲਣ ਦੇ ਪਿੱਛੋਂ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਵੀ ਕਾਫੀ ਜਾਣਕਾਰੀ ਇਕੱਠੀ ਹੋ ਸਕਦੀ ਹੈ। ਦੱਸ ਦਈਏ ਕਿ ਇਹ ਅਕਾਊਂਟ ਜੋ ਹੈ ਅੰਮ੍ਰਿਤ ਸਿੱਧੂ ਦੇ ਨਾਮ ਤੇ ਹੈ, ਜਿਸ ਜੋ ਕਿ ਦੁਬਈ ਤੋਂ ਚੱਲ ਰਿਹਾ ਸੀ, ਜਿਸ ਕਰਕੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਐਮਪੀ amritpal singh ਦਾ ਅਕਾਊਂਟ ਹੋ ਸਕਦਾ ਹੈ। ਹਾਲਾਂਕਿ ਅਜੇ ਕੁਝ ਸਪਸ਼ਟ ਨਹੀਂ ਹੈ, ਪਰ ਹੁਣ ਇਸ ਅਕਾਊਂਟ ਦੀ ਚੈਟ ਲੀਕ ਹੋ ਰਹੀ ਹੈ, ਜਿਸ ਦੇ ਵਿੱਚ ਅੰਮ੍ਰਿਤ ਸਿੱਧੂ ਨਾਮ ਦਾ ਜੋ ਅਕਾਊਂਟ ਹੈ ਉਸ ਦੇ ਵਿੱਚ ਕਿਸੇ ਸ਼ਖਸ ਦੇ ਵੱਲੋਂ ਲੜਕੀਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਹ ਚੈਟ ਜਿਹੜੀ ਹੈ ਹੁਣ ਵਾਇਰਲ ਹੋ ਰਹੀ ਹੈ। ਡੇਟਿੰਗ ਐਪ ਹੈ ਟਿੰਡਰ ਐਪ, ਜਿਸ ਦੇ ਉੱਤੋਂ ਫਰੀਦਕੋਟ ਪੁਲਿਸ ਨੇ ਇੱਕ ਅਕਾਊਂਟ ਬਾਰੇ ਜਾਣਕਾਰੀ ਮੰਗੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਆਈਪੀ ਐਡਰੈਸ, ਜੋ ਚੈਟ ਉਸਦੇ ਉਸ ਅਕਾਊਂਟ ਦੇ ਵੱਲੋਂ ਕਿਸ ਦੇ ਨਾਲ ਕੀਤੀ ਗਈ ਹੈ, ਕੀ ਚੈਟ ਕੀਤੀ ਗਈ ਹੈ ਤੇ ਕਦੋਂ ਕਦੋਂ ਕੀਤੀ ਗਈ ਹੈ, ਸਾਰੀ ਜਾਣਕਾਰੀ ਉਹਨਾਂ ਦੇ ਵੱਲੋਂ ਮੰਗੀ ਗਈ ਸੀ। ਜਿਸ ਤੋਂ ਬਾਅਦ ਹੁਣ ਟਿੰਡਰ ਐਪ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਅੰਮ੍ਰਿਤ ਸਿੱਧੂ ਨਾਮ ਦੇ ਇਸ ਅਕਾਊਂਟ ਤੋਂ ਲੜਕੀਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਅਕਾਊਂਟ ਦੁਬਈ ਤੋਂ ਚੱਲ ਰਿਹਾ, ਜਿਸ ਕਰਕੇ ਸ਼ੱਕ ਜ਼ਾਹਰ ਕੀਤਾ ਕਿ amritpal singh ਦਾ ਅਕਾਊਂਟ ਹੋ ਸਕਦਾ ਹੈ ਤੇ ਲਗਾਤਾਰ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਪ੍ਰੀਤ ਹਰੀਨੋ ਦਾ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ amritpal singh ਵੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਹੈ। ਇਸ ਕਰਕੇ ਫਰੀਦਕੋਟ ਪੁਲਿਸ ਨੇ ਟਿੰਡਰ ਐਪ ਤੋਂ ਇੱਕ ਜਾਣਕਾਰੀ ਮੰਗੀ, ਜਿਸ ਦੇ ਵਿੱਚ ਇੱਕ ਅਕਾਊਂਟ ਜੋ ਕਿ ਅੰਮ੍ਰਿਤ ਸਿੱਧੂ ਦੇ ਨਾਮ ਤੋਂ ਚੱਲ ਰਿਹਾ ਸੀ ਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਸੀ ਕਿ ਅਕਾਊਂਟ amritpal singh ਦਾ ਹੋ ਸਕਦਾ ਤੇ ਹੁਣ ਇਸ ਅਕਾਊਂਟ ਦੀ ਚੈਟ ਲੀਕ ਹੋ ਰਹੀ ਹੈ, ਜਿਸ ਦੇ ਵਿੱਚ ਅੰਮ੍ਰਿਤ ਸਿੱਧੂ ਨਾਮ ਦਾ ਜੋ ਅਕਾਊਂਟ ਹੈ ਉਸ ਵਿੱਚ ਇੱਕ ਸ਼ਖਸ ਦੇ ਵੱਲੋਂ ਲੜਕੀਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਅਜੇ ਕੁਝ ਸਪਸ਼ਟ ਨਹੀਂ ਹੈ ਕਿ ਅਕਾਊਂਟ amritpal singh ਦਾ ਹੀ ਹੈ ਜਾਂ ਫਿਰ ਕਿਸੇ ਹੋਰ ਦਾ ਹੈ, ਕਿਉਂਕਿ ਨਾਮ ਅੰਮ੍ਰਿਤ ਸਿੱਧੂ ਹੈ ਤੇ ਦੁਬਈ ਤੋਂ ਚੱਲ ਰਿਹਾ ਸੀ, ਇਸ ਕਰਕੇ ਵੀ ਸ਼ੱਕ ਜਿਹੜਾ ਹੈ ਉਹ amritpal singh ਤੇ ਜਾ ਰਿਹਾ ਕਿ amritpal singh ਵੀ ਦੁਬਈ ਤੋਂ ਹੀ ਆਇਆ ਕੁਝ ਸਮਾਂ ਪਹਿਲਾਂ। ਇਸ ਕਰਕੇ ਅਜਿਹਾ ਲੱਗ ਰਿਹਾ ਕਿ amritpal singh ਦਾ ਅਕਾਊਂਟ ਹੋ ਸਕਦਾ ਹੈ ਤੇ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਨੂੰ ਹੁਣ ਟਿੰਡਰ ਐਪ ਤੋਂ ਜਾਣਕਾਰੀ ਮਿਲ ਗਈ ਹੈ, ਜੋ ਕਿ ਪਿਛਲੇ ਦਿਨੀ ਉਹਨਾਂ ਨੇ ਇੱਕ ਪੱਤਰ ਲਿਖ ਕੇ ਮੰਗੀ ਸੀ ਕਿ ਇੱਕ ਅਕਾਊਂਟ ਦੀ ਜਾਣਕਾਰੀ ਚਾਹੀਦੀ ਤਾਂ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਜਾਂਚ ਕਰਨ ਦੇ ਵਿੱਚ ਆਸਾਨੀ ਹੋ ਸਕੇ, ਕਿ ਉਹਨਾਂ ਨੂੰ ਇੱਕ ਅਕਾਊਂਟ ਤੇ ਸ਼ੱਕ ਸੀ ਕਿ ਉਹ ਵੀ ਇਸ ਦੇ ਵਿੱਚ ਸ਼ਾਮਲ ਹੋ ਸਕਦਾ ਹੈ ਤੇ ਕੀ ਕਿਸ ਦੇ ਨਾਲ ਕਿਸ ਤਰੀਕੇ ਦੇ ਨਾਲ ਗੱਲਾਂ ਹੋਈਆਂ ਨੇ, ਕਿਸ ਦੇ ਨਾਲ ਗੱਲਾਂ ਹੋਈਆਂ ਨੇ, ਇਸ ਬਾਰੇ ਉਹਨਾਂ ਨੇ ਜਾਣਕਾਰੀ ਮੰਗੀ ਸੀ। ਤੇ ਹੁਣ ਅੰਮ੍ਰਿਤ ਸਿੱਧੂ ਨਾਮ ਦੇ ਅਕਾਊਂਟ ਦੀ ਜੋ ਚੈਟ ਹੈ ਉਹ ਲੀਕ ਹੋ ਰਹੀ ਹੈ, ਜਿਸ ਦੇ ਵਿੱਚ ਸ਼ਖਸ ਦੇ ਵੱਲੋਂ ਲੜਕੀਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ।